ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵਲੌਗ ਸਟਾਰਟ ਆਪਣਾ। ਅੱਜ ਦਿਖਾਉਣਾ ਤੁਹਾਨੂੰ ਘਰਾਚੋਂ ਵਾਲਾ ਮੇਲਾ, kabaddi ਟੂਰਨਾਮੈਂਟ।
ਸਨਮਾਨ ਕੀਤਾ ਜਾਣਾ ਮੈਂ ਵੀ ਇਹ ਭਾਗਾਂ ਵਾਲੇ ਦੇ ਕਰਮ ਵਾਲੇ ਦੇ ਹੁੰਦੇ ਆ।
ਆਪਣੀ ਟੀਮ ਵੀਰੇ ਆ ਖੜੇ ਨੇ ਚੋਬਰ। ਹਾਂਜੀ, ਸਤਿ ਸ੍ਰੀ ਅਕਾਲ ਜੀ। ਆਹ ਦੇਖੋ ਬਾਈ ਦੀ ਡਰੈਸ, ਕੁੜਤਾ ਪਜਾਮਾ। ਵਧੀਆ ਵਧੀਆ। ਇੱਧਰ ਕਰੋ ਫਤਿਹ ਸਾਂਝੀ ਬਲੌਗ ਚ, ਬਲੌਗ ਚ ਕਰੋ। ਹਾਂ ਬਾਈ, ਠੀਕ ਆ। ਦੱਸ ਦੇ ਕਾਹਦਾ ਸਨਮਾਨ ਹੈ ਇਹ? ਪੰਜ ਸੌ ਬਾਲ ਤੇ ਲਾਇਆ ਦੀ। ਠੀਕ ਆ।
ਹਾਂ ਬਾਈ, ਅਗਲੇ ਦੇ ਬਾਰੀ ਵਾਰੀ ਰਾਮ ਨੇ ਪੰਜ ਸੌ ਬੋਲਿਆ ਜੋ ਦੇਤਾ ਨਾ। ਹਾਂ,
ਮਾਲੀ ਮਾਲੀ ਵੀ ਪੰਜ ਸੌ ਲੱਗਿਆ।
ਉਹ ਵੀ ਲਿਆਉਣਾ ਸੀ ਵਿੱਚ, ਤੂੰ ਉਹ ਭੁੱਲ ਗਿਆ।
ਕਿਹਨੂੰ?
Before after.
ਸਨਮਾਨ ਕਰਿਆ ਬਈ ਖਿਡਾਰੀ ਦਾ ਬੱਬੂ ਲਾਈਨਮੈਨ ਤੇ ਜੱਸੀ ਐਨ ਆਰ I ਵੱਲੋਂ।
ਜੋੜ ਦਿੱਤਾ। ਚੱਲ ਵੀ ਬੱਬੂ, ਪਾ ਫਿਰ ਕਬੱਡੀ।
ਸਾਮਰ ਆਇਆ ਹੋਇਆ ਹੈ, ਹਮਰ ਆਇਆ ਹੋਇਆ, ਹਮਰ। ਦਿਖਾਉਣਾ ਮੇਲਾ ਨੂੰ ਘਰਾਚੋਂ ਦਾ।
ਵੱਧ ਤੋਂ ਵੱਧ ਪਹੁੰਚੋ ਨਾਗਰੇ ਵਾਲੇ ਬੰਦੇ ਬਈ। ਇਹ ਬੰਦੇ ਨੇ ਦੁਕਾਨ ਖੋਲੀ ਹੈ ਚੱਪਲਾਂ ਚੁੱਪਲਾਂ ਦੀ, ਸਪੋਰਟ ਕਰੋ ਇਹਨੂੰ। ਲੋਕੇਸ਼ਨ ਜਮਾ ਬਈ ਕੁਟੀ ਦੇ ਸਾਹਮਣੇ।
ਵੀਰ ਜੀ ਥੋੜਾ ਅੱਜ ਪਰੇਸ਼ਾਨ ਹੋਰ ਪਰੇਸ਼ਾਨ ਨਜ਼ਰ ਆ ਰਹੇ ਨੇ।
ਬੋਣੀ ਕਰਾਓ ਬਾਈ ਦੀ, ਬੋਣੀ ਨਹੀਂ ਹੋਈ, ਬਹੁਤ ਉਦਾਸ ਬੈਠਾ।
ਦਸ ਰੁਪਏ, ਦਸ ਰੁਪਏ, ਦਸ ਰੁਪਏ, ਦਸ ਰੁਪਏ।
ਦਸ ਰੁਪਏ ਨਹੀਂ, ਚੱਪਲਾਂ ਲਓ ਇਧਰੋਂ।
ਬੋਲੀ
ਪੰਜਾਹ ਦਾ ਜੋੜਾ, ਪੰਜਾਹ ਦਾ।
ਸੌ ਦੇ ਪੰਜ।
ਸੌ ਦੀਆਂ ਤਿੰਨ ਦੇ ਦਾਂਗੇ, ਦੋ ਨਾਲ ਇੱਕ।
ਐਮਐਲਏ ਸਾਹਿਬ ਇਹ ਬਾਈ ਪਹਿਲੀ ਪਲੈਨਿੰਗ ਕਰ ਲੈਂਦਾ ਮੇਲੇ ਤੋਂ ਪਹਿਲਾਂ। ਇਹ ਜਿੰਨੇ ਦਿਨ ਮੇਲਾ ਆਉਂਦਾ, ਉਨੀਆਂ ਡਰੈਸਾਂ ਪਹਿਲਾਂ ਪ੍ਰੈਸ ਕਰ ਲੈਂਦਾ ਇਹ। ਕੱਲ ਕਹਿੰਦੇ ਜੇ ਕੁੜਤਾ ਪਜਾਮਾ ਪਾ ਕੇ ਹੁਣ ਕੱਲ ਵਾਸਤੇ ਦੇਖੋ, ਤੁਹਾਨੂੰ ਅਗਲੇ ਵਲੌਗ 'ਚ ਦਿਖਾਵਾਂਗੇ ਵੀ ਕੱਲ ਕੀ ਪਾ ਕੇ ਆਉਂਦਾ ਇਹ। ਅੱਜ ਦੀ ਲੁੱਕ ਚੈੱਕ ਕਰੋ, ਕੁੜਤਾ ਪਜਾਮਾ ਪਲੱਸ ਰਕਾਬੀ ਜਾਕਟ ਬਾਹਰ ਕੇ ਉੱਤੋਂ ਸਿੰਘਾਂ ਸਿੰਘ ਦੇ ਨਾਲ ਫਿਰਦਾ, ਹੱਥ 'ਚ ਹੱਥ ਪਾ ਕੇ।
ਆ ਨਵਾਂ ਬੰਦਾ ਵੀ ਜੱਸੀ ਨਾਗਰਾ ਸਾਡੇ ਵਲੌਗ 'ਚ। ਆ ਬੈਗੀ ਟੀਮ ਸੁੱਖੇ ਵਾਲੇ ਪਤੌੜ ਖਾਨ ਤੀਜੀ ਵਾਰ। ਦਿਖਾਵਾਂਗੇ ਜੁਲਕਾ ਹੁੰਦਾ ਇਦੋਂ ਬਾਅਦ ਚੋਂ ਆਥਣੇ।
ਸੈਮੀ ਜਵਾਕੀ ਟੀਮ ਆਈ।
ਹਾਂ, ਸੈਮੀ ਜਵਾਗੀ। ਐਂ ਕਰ ਦੋ, ਐ ਐਂ ਕਰ ਦੋ,
ਸੈਮੀ ਜਵਾਕੀ ਕਹਿੰਦਾ।
ਐਂ ਕਰ ਦੋ।
ਤੀਜੀ ਵਾਰ ਤੀਜਾ ਮੈਚ ਸੈਮੀ ਜਵਾਕੀ ਕਹਿੰਦਾ।
ਗੱਡੀ ਸਲੋ ਮੋਸ਼ਨ ਚ ਹੋ ਗਈ।
ਕਿਵੇਂ ਸਰੇ ਵੀ ਕਿਵੇਂ ਆ?
ਆਓ ਜੀ।
ਬੰਦੇ ਨੂੰ ਕਰਦੇ ਕਾਇਮ ਹੁਣ ਇਹਨੂੰ ਲਾ ਦੇ ਖੇਡਣ ਹੁਣ। ਉਸ ਨੂੰ ਕਦੋਂ ਗਰਾਊਂਡਾਂ 'ਚ ਵਾਪਸੀ ਕਰ ਰਹੇ ਆ, ਇਹਨੂੰ ਪਤਾ ਨਹੀਂ ਸੀ।
ਤਾਂ ਨਹੀਂ ਤੈਨੂੰ ਹੁਣ ਦਾ ਤਾਂ ਪਤਾ ਸੀ, ਪਰ ਇਹਨੂੰ ਟਾਈਮ ਨਹੀਂ ਪਤਾ।
ਇਹਦੇ ਨਾਲ ਬਣਾ ਦੇ ਓਏ।
ਉਹ ਕਰਦੇ ਇਹਨੂੰ ਕਹੇ ਸ਼ੇਰ ਸੁਣਾ ਕੋਈ।
ਇਹਦਾ ਅਸੀਂ ਇਹਦਾ ਬਲੌਗਰ ਆ।
ਇਹਦਾ ਯਾਦਗਾਰ ਸਾਂਭ ਕੇ ਰੱਖਦੇ ਆ।
YouTube ਤੇ ਵਧੀਆ ਮੁੰਡਾ।
ਉੱਕੇ ਫਾਲ ਕੀ ਕਿੱਕਰਾਂ ਬੇਰੀਆਂ ਦੀ, ਉਹ ਜਿੱਥੇ ਵਿੱਚ ਵਿਚਾਲੇ ਬੋੜ ਹੋਵੇ, ਜਿਹਨੇ ਮਿੱਤਰਤਾ ਬਾਣੀਆਂ ਨਾਲ ਪਾਲੀ। ਜ਼ਿੰਦਗੀ ਭਰ ਨਾ ਬੈਰੀ ਦੀ ਲੋੜ ਹੋਵੇ, ਦੂਰ ਜ਼ਿੰਦਗੀ ਭਰ ਨਾ ਬੈਰੀ ਦੀ ਲੋੜ ਹੋਵੇ। ਉਸ ਤੀਵੀਂ ਤੋਂ ਆਸਕੀ ਦਾ ਮੁੱਲ ਨਹੀਂ ਮੁੜਦਾ ਜਿਸ ਤੀਵੀਂ ਦੇ ਦਿਲ ਵਿੱਚ ਕੋੜ ਹੋਵੇ। ਕਾਤਲ ਉੱਤੇ ਨੱਬੇ ਪਰਸੈਂਟ ਹੁੰਦਾ ਜਿੱਥੇ ਜੱਟ ਤੇ ਮੱਝੀ ਦਾ ਜੋੜ ਹੋਵੇ। ਮਿਲਾਨ ਤੋਂ ਪੜਾਕੇ ਬਣਾ।
ਜੱਟ ਤੇ ਮਾਜਵੀ ਦਾ ਜੋੜ ਹੋ ਗਿਆ।
ਔਰ ਆਉਣ ਆਉਂਦੇ ਆਉਂਦੇ।
ਮਾੜੀ ਨਹੀਂ ਬਾਦਸ਼ਾਹ ਬਣਾ ਕੇ ਕੀਤੇ ਮੰਗਦਾ ਤਾਂ ਮਾੜੇ ਨੀ। ਹੁਸਨ ਤੇਰੇ ਦੇ ਪੀਰ ਦੀ ਪੂਜਾ ਇਸ਼ਕ ਸਾਡੇ ਨੇ ਕੀਤੀ, ਭੰਨ ਭੰਨ ਕੇ ਦਾਰੂ ਦੀ ਮੱਟੀ ਤੇਰੇ ਪਿਆਰ ਦੀ ਦਾਰੂ ਪੀਤੀ। ਕੀ ਦੱਸੀਏ ਕਰੋਨਾ ਵਰਗੇ ਨਾਲ ਸਾਡੇ ਚ ਬੀਤੀ, ਤੂੰ ਰੱਬ ਜੀ ਦਾ ਵਿਸ਼ਵਾਸ ਤੋੜ ਕੇ ਕਿਤੇ ਬਦਲਣਾ ਚਾਹੀਦੀ। ਯਾਰ ਤੂੰ ਕਾਲ ਜਾਏਗੀ, ਕਹਿੰਦੀ ਮੈਂ ਨਹੀਂ ਆਉਣਾ।
ਬੱਬੂ ਨੂੰ ਨਵੇਂ ਖੜਾ ਲਾ।
ਤਾੜੀਆਂ ਮਾਰ ਲਵੇ ਖੜੋ ਹਾਂ।
ਮੈਂ ਤਾਂ ਇਹਦੇ ਕਰਕੇ ਸੀ ਨਾ ਇੱਕ ਕੁੜਤੇ ਮੈਂ ਚੌਕ ਚੁੱਕ ਲੈਂਦਾ ਇਹੋ ਜਿਹੇ ਬੰਦੇ ਨਹੀਂ।
ਭੈਣ ਦੇ ਖਾਮਾ ਹਟਦੇ ਨਹੀਂ। ਇਹਦੇ ਕੁੜਤੇ ਪਜਾਮੇ ਦੇ ਬਣਾ ਦੇ।
ਕੁੜਤੇ ਪਜਾਮੇ ਦੇ ਕਿਵੇਂ ਬਣਾ, ਮੈਂ ਕੀ ਕਹਾਂ? ਕੁਛ ਕਹਿੰਦਾ ਤੁਸੀਂ ਬੋਲਦੇ ਤਾਂ ਨਹੀਂ ਵਿੱਚ?
ਨਾ ਜਮੀ ਬੋਲਦੀ ਲੋਕ ਇਹਦੀ ਦੇਖ ਕੇ ਮੈਂ ਚੜਾਈ ਕਰ
ਕੁੜਤਾ ਪਜਾਮਾ ਪਾਇਆ ਚਿੱਟਾ ਯਾਰਾਂ ਦੇ ਨਹੀਂ ਅੱਜ ਹਨਾ। ਸਾਡੇ ਪਿੱਛੇ ਮੁੰਡੇ ਸੱਤ ਮੁੰਡੇ ਗਏ ਲੱਗ ਹਨਾ। ਪੁੱਛੀ ਜਾਂਦੇ ਨੇ ਬੁਲਾ ਕੇ ਕਿਹੜੀ ਗੱਲ ਕਰੀਏ, ਪੁੱਛੀ ਜਾਂਦੇ ਨੇ ਬੁਲਾ ਕੇ ਕਿਹੜੀ ਗੱਲ ਕਰੀਏ, ਚਿੱਟੇ ਕੁੜਤੇ ਪਜਾਮੇ ਵਾਲਾ ਤੇਰਾ ਵਧੀਆ।
ਹਾਂ। ਏ ਹੈਲੋ।
ਗੱਲ ਕਰੀਏ ਨਾ ਕਰੀਏ।
ਆਹ ਦੀ ਮੈਂ ਨਾ ਦੇਖ ਲੈ, ਮਿੰਟਾਂ 'ਚ ਬਣਾ ਦਿੰਦਾ ਨਾ।
ਮਿੰਟਾਂ 'ਚ ਬਣਾ ਦਿੰਦਾ ਦੇਖ ਲਾ ਓਏ।
ਇਹ ਟਾਈਮ ਤੇ ਬਣਾਇਆ ਬਾਈ ਨੇ ਸ਼ੇਰ।
ਇਹਦੀ ਕਲਮ ਤੋੜ ਦੋ। ਇਹ ਕਲਮ ਬਹੁਤ ਤੇਜ਼ ਹੈਗੀ।
ਮੂੰਹ ਸੇ ਆਉਂਦਾ ਨਾ ਓਏ, ਮੂੰਹ ਸੇ ਆਉਂਦਾ ਨਾ ਕਿਤੇ ਸ਼ਹਿਰ ਨਾ ਬਣਾ।
ਇਹ ਤੋਂ ਬਾਅਦ ਲਿਖਦਾ ਜੇ ਕੁਛ ਨਹੀਂ।
ਮੁੰਡੇ ਮੁੰਡੇ ਹੀ ਪਿੱਛੇ ਲਾਤੇ ਬੱਬੂ ਦੇ ਨਹੀਂ ਸੱਤ ਸੱਤ ਮੁੰਡੇ ਪਿੱਛੇ ਲਾਤੇ ਓਏ। ਤੇ ਪਜਾਮੇ ਵਾਲੇ ਮੁੰਡੇ ਤੇ ਨਾ ਮਿਲ ਗਏ।
ਕਲਮੇ ਬਹੁਤ ਤੇਜ਼ ਹੈ, ਕੀ ਕਰਾਂਗੇ?
ਇਹ ਦੂਏ ਲੋਟੇ ਸ਼ੋਅ ਕਰਤਾ।
ਆ ਉਹ ਆ ਗਿਆ ਓਏ, ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਚੁੱਕੀਆਂ ਨੇ। ਤਾੜੀਆਂ ਤਾੜੀਆਂ ਮਾਰ ਦੋ।
ਉਂਗਲੀ ਪੁੰਗਲ ਆ ਰਿਹਾ।
ਆ ਗਿਆ,
ਅੱਛਾ
ਆ ਗਿਆ।
ਨਿਕਲਿਆ, ਉਂਗਲੀ ਸਾਫ਼ ਕਰਦਾ ਰਿਹਾ। ਜਲੇਬੀ ਖਾ ਕੇ ਆਇਆ ਤਾਂ ਉਂਗਲਾਂ ਚੜਦਾ ਰਿਹਾ।
ਸਲਾਮੀ ਕੋਈ ਹੋਰ ਤੱਤਾ ਜਾਂ ਸ਼ੇਰ ਸੁਣਾ ਫਿਰ।
ਗਾਣਾ ਲਿਖ ਯਾਰ ਕੋਈ, ਇਹ ਕਹਿੰਦਾ ਮੇਰਾ ਕਲਾਕਾਰ ਹੈ, ਕੋਈ ਗਾਣਾ ਦੱਸ ਵੀ ਕਿੰਨੇ
ਆ ਮੁੰਡੇ ਦੇ ਗਾਣਾ।
ਆ ਗਿਆ ਸਿੰਗਰ ਬਾਈ, ਇਹ ਵੀ ਸਿੰਗਰ।
ਦੇਖੋ ਜੀ ਫਿਰ ਤੁਸੀਂ
ਪਹਿਲਾਂ
ਉਹ ਐਵੇਂ ਨਹੀਂ ਲਿਖੀ ਜਾਂਦੀ, ਐਵੇਂ ਦਾ ਥੋੜਾ ਜਿਹਾ ਦਿਮਾਗ ਰੋਟੀਆਂ ਨਾਲ ਬੁੱਝੇਗਾ। ਹਾਂ, ਐਵੇਂ ਤੇ ਟਾਈਮ ਤੇ ਨਹੀਂ ਤੇਰੇ ਵਾਂਗੂ ਲਿਖੀ ਜਾਂਦੀ।
ਡਿਊਟ ਕਰ ਲਓ ਡਿਊਟ।
ਹੁਣ ਤਾਂ ਮੈਂ ਦੀ ਫੁੱਦੀ ਜਲੇਬੀ ਜਲੇਬੀਆਂ ਖਾ
ਰਾਤ ਠੰਡ ਬਹੁਤ ਸੀ ਨਾ।
ਹਾਂ, ਇੱਧਰ ਇੱਧਰ ਹੋ, ਇੱਧਰ ਇੱਧਰ ਆ, ਸਾਰੇ
ਕੇ ਆਇਆ।
ਨਾ ਨਾ, ਉੱਥੇ ਉੱਥੇ ਖੜਾ, ਉੱਥੇ ਉੱਥੇ ਖੜਾ, ਉੱਥੇ ਖੜਾ, ਧੁੱਪ ਪੈਂਦੀ ਆ।
ਬੰਦੇ ਵਿੱਚ ਆਉਣਗੇ, ਉਹ ਸਾਰੇ ਬੰਦੇ ਵਿੱਚ ਆਉਣਗੇ। ਇੱਧਰੋਂ ਵਧੀਆ ਆਉਂਦੀ ਆ, ਇੱਧਰੋਂ ਵਧੀਆ ਆਉਂਦੀ ਆ।
ਉੱਥੇ ਖੜ ਜਾ।
ਓਏ, ਉੱਧਰੋਂ ਧੁੱਪ ਪੈਂਦੀ ਆ।
ਕਲਾਕਾਰ ਦੀ ਉਹ ਕਰੇ ਯਾਰ, ਇੱਜ਼ਤ ਕਰ, ਕਲਾਕਾਰ ਹੈ ਯਾਰ।
ਕੀ ਨਹੀਂ ਮਰੀ, ਉੱਥੇ ਖੜ ਜਾ। ਫਾਇਦਾ ਬਹੁਤ ਤਰੱਕੀ ਨਾਲ ਉੱਥੇ ਖੜ ਜਾ।
ਇੱਧਰ ਤਾਂ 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 ਇਹਨੂੰ ਇੱਧਰ ਸਿੱਟੋ
ਰਾਤ ਠੰਡ ਬਹੁਤ ਸੀ ਨਾ,
ਹਾਂ।
ਵੜ ਕੇ
ਠੰਡ ਜਾ, ਠੰਡ ਬਹੁਤ ਸੀ।
ਰਾਤ ਠੰਡ ਬਹੁਤ ਸੀ, ਪਾਲਾ ਸੀ ਨਾ ਬੜਾ ਜ਼ਿਆਦਾ। ਮੈਨੂੰ ਸ਼ਾਇਦ ਪਿਆ, ਮੈਂ ਕਿਹਾ ਗੜੇ ਨੇ, ਗੜੇ ਵੀ ਇੱਕ ਬਰਫ਼ ਹੁੰਦੀ ਹੈ ਨਾ, ਕੋਰੇ 'ਚ ਵੀ ਬਰਫ਼ ਹੁੰਦੀ ਹੈ। ਜਦੋਂ ਕੋਰਾ ਪੈਂਦਾ ਉਹ ਵੀ ਬਰਫ਼ ਹੁੰਦੀ ਹੈ, ਜਦੋਂ ਗੜੇ ਪੈਂਦੇ ਉਹ ਵੀ ਬਰਫ਼ ਹੁੰਦੀ ਹੈ। ਤਾਂ ਗੜੇ ਮੀਂਹ 'ਚ ਵੀ ਪੈ ਜਾਂਦੇ, ਕੋਰਾ ਸੁੱਕਾ ਪੈ ਜਾਂਦਾ ਨਾ। ਭੈੜੇ ਕੱਕਰ ਨੇ ਖਾ ਲਿਆ ਨੀ ਸਾਡੀ ਟਾਹਣੀ ਲੱਗਾ ਬੂਰ ਜਿੰਦੇ। ਟੱਪਾ ਤੇ ਕੋਈ ਬਣੇ ਬੂਰ।
ਬਹੁਤਾ ਇੱਕੇ ਤਰ੍ਹਾਂ ਦਾ
ਭੈੜੇ ਕੱਕਰ ਨੇ ਖਾ ਲਿਆ ਨੀ ਸਾਡੀ ਟਾਹਣੀ ਲੱਗਾ ਬੂਰ ਜਿੰਦੇ। ਪਹਿਲਾਂ ਅੱਖੀਆਂ ਚੋਂ ਫਿਰ ਸੁਪਨੇ ਚੋਂ, ਹੁਣ ਦਿਲ ਚੋਂ ਹੋ ਗਈ ਦੂਰ ਜਿੰਦੇ।
ਕੁੜੀ ਦਾ ਕਹਿੰਦਾ ਹੁੰਦਾ
ਓਏ ਓਏ, ਉਰੇ ਲਾ।
ਟੋਲੀ ਵਾਲੇ ਵਾਂਗੂ ਰੋਲੀ ਜੀ ਪਾ ਕੇ ਹੋ ਗਿਆ।
ਅੰਨੀ ਹਾਜ਼ਰੀ ਕਬੂਲ ਕਰਿਓ।
ਬਾਈ ਗਰਾਊਂਡ ਸਾਹਿਬ ਗਰਾਊਂਡ ਸਾਹਿਬ ਯਾਰ, ਉਹ ਪਤਾ ਕੀ ਗੱਲ ਹੈ ਜੀ, ਉੱਥੇ ਜਾਪ ਕਰਾਂਗੇ ਤਾਂ ਚਾਰ ਪੈਸੇ ਲੱਗਣਗੇ।
ਹੈ ਲੈ ਬਈ ਆ ਇਹਨੂੰ ਕੋਈ ਲੈ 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 ਉਹ ਲੈ ਲੈ ਆ ਫੜ ਰਾਜਾ ਲੈ।
ਉਹ ਨਹੀਂ ਨਹੀਂ, ਉਹ ਨਹੀਂ ਉਹ ਨਹੀਂ, ਉਹ ਨਹੀਂ, ਕਾਹਨੂੰ।
ਓ ਲੈ ਜਾ।
ਉਹ ਲੈ ਲੈ ਕਿਵੇਂ ਧੱਕਾ ਕਰ ਰਿਹਾ ਐ ਉੱਤੇ ਬਰਫੀ ਖਵਾ ਦੀ ਆਪਾਂ ਨੂੰ ਇਹ ਬੰਦਾ ਵਧੀਆ ਕੱਢ ਨਾ ਲਈਏ ਨੇ ਇਹ ਇਹਨੇ ਤੇਰੇ ਪਹਿਲਾਂ ਨੇ ਕੱਢ ਲਿਆ ਚੋਰ ਜਾਏ ਆਹੀ ਜੇਬ ਚ ਸਾਰਾ ਦੀ ਚੈੱਕ ਕਰ ਲਾ।
ਲੱਗੇ ਜੇਬ ਕਾ ਤੇਰਾ ਬਹੁਤ ਤੇਜ਼ ਹੈ।
ਸਫਾਈ ਬਹੁਤ ਹੱਥ ਦੀ
ਇਹਦਾ ਇਹ ਹੋਰ ਵੀ ਦੇਣੇ ਪੈਣਗੇ ਇਹਨੂੰ, ਜੇ ਦਿੱਤਾ ਦਊਗਾ ਕੋਈ ਸਾਨੂੰ। ਹੁਣ ਤੂੰ ਦੁਆ ਕਰ ਵੀ ਸਾਨੂੰ ਅੱਗੇ ਮਿਲਣਾ ਕਿਤੇ, ਠੀਕ ਆ?
ਇੱਕ ਸੁਣਾ ਦੇ ਫਿਰ ਯਾਰਾਂ ਦੇ ਸੁਣਾ ਦੇ ਇੱਕ ਇੱਕ ਯਾਰਾਂ ਦੇ ਸੁਣਾ ਜਾ ਯਾਰਾਂ ਦੇ।
ਬੇਵਫਾ ਸਾਰੇ ਕਦੇ ਯਾਰ ਨਹੀਂ ਹੁੰਦੇ।
ਓਏ ਨਹੀਂ, ਇਹ ਤਾਂ ਤੇਰਾ ਪੁਰਾਣਾ ਹੋ ਗਿਆ।
ਓਏ ਸੁਣਾ ਇਹੀ।
ਇਹਦਾ ਸਾਡੇ ਵੀ ਯਾਦ ਹੋ ਗਿਆ। ਬੇਵਫਾ ਤੇਰੇ ਯਾਰ ਨਹੀਂ ਹੁੰਦੇ ਹੋਏ ਨਾ, ਧੋਖੇਬਾਜ਼ੀ ਮਸ਼ਹੂਰ ਨਹੀਂ ਹੁੰਦੀ। ਐ ਸੁਣਾ ਜਾਂਦਾ ਇਹ ਨਹੀਂ, ਹੋਰ ਸੁਣਾ ਕੋਈ।
ਭੈਣ ਕੱਢਤੀ ਸਾਰੇ ਕੰਮ ਦੀ।
ਸਾਰੇ ਕੰਮ ਦੀ ਭੈਣ ਕੱਢਤੀ ਤੁਸੀਂ ਨੇ।
ਇਹਦਾ ਫਿਰ ਉਹਨਾਂ ਸਾਡੇ ਯਾਦ ਆ ਕੋਈ ਹੋਰ
ਉਹ ਸਾਲਾ ਮੇਰਾ ਗੁਰੂ ਆ, ਉਹ ਮੇਰਾ ਫੇਵਰੇਟ ਬੰਦਾ ਉਹ।
ਚੱਲ ਯਾਰ ਸੁਣਾਉਣ ਦੇ, ਚੱਲ
ਤੂੰ ਤਾਂ ਨਾ
ਚੱਲ ਸੁਣਾ ਦੇ, ਸੁਣਾ ਦੇ।
ਸੁਣਾ ਦੇ।
ਕਿਹੜਾ ਸਮਾਨ
ਮੈਂ ਗਾਂ ਐਡਾ ਬੜਾ ਸਿਰ ਪੱਕੇ ਦੀ ਨਾਲ ਪੱਕੀ ਮੇਜ਼ ਕਰ ਦੂੰ।
ਮੂੰਹ ਖਰਾਬ ਕਰਤਾ।
ਹੁਣ ਤਾਂ ਐਂ ਨਹੀਂ ਕਰਦਾ ਵੀ ਯਾਰ ਜਿਹੜਾ
ਉਹ ਬੇਵਫਾ ਯਾਰ ਜਿਹੜਾ ਸਿਰ ਸੁਣਾ ਵੀ ਦਾ ਭੈਣ ਦਾ ਉਹੀ ਆ ਗਿਆ।
ਸਾਈਕਲ ਸੁਣਨਾ, ਸਾਈਕਲ ਸੁਣਾ ਦਈਏ।
ਇਹਦਾ ਨਾ ਕਿੰਨਾ ਚੱਲ ਗਿਆ।
ਹਾਂ
ਹਾਂ ਯਾਰਾਂ ਦੇ
ਸਾਈਕਲ
bullet ਵੀ ਆ,
ਯਾਰੀਆਂ ਦੇ
ਗੁਰਦਾਸ ਮਾਨ
ਉਹ bullet ਵੀ ਆ ਗਿਆ ਕਹਿੰਦਾ ਖੀਰ ਵਾਲੀਆ।
ਹੋਰ
ਹੈ ਓਏ।
ਨਾਲ ਜਾ,
ਉਹ ਆਉਰੇ ਆ ਗਿਆ ਤਾਂ ਉਰੇ ਆ ਗਿਆ।
ਸਰੂਰੀ ਖੇਡੂਗਾ
ਮੈਂ ਇਹਦੇ ਨਾਲ ਜਾ,
ਮੈਂ ਦੇਖਿਆ ਉਹ ਚ ਆਉਂਦਾ ਗੱਡੀ ਚ ਆਉਂਦਾ।
ਹੈ।
ਹਾਂ,
ਮੈਂ ਇਹਦੇ ਨਾਲ ਜਾ ਆਉਣਾ।
ਬਸ
ਗੱਲ ਸੁਣ
ਪ੍ਰਤਾਪ ਕੜਿਆ
ਇੱਕ ਮਿੰਟ ਖੜ ਜਾ।
ਲੈ ਬਾਈ, ਬਾਈ ਆਪਾਂ ਦਵਾ ਕਰ ਬਾਈ ਜਾਗਰਨ ਬਾਈ ਹਨਾ, ਗੱਡੀਆਂ ਗੁੱਡੀਆਂ ਜਿੱਤੇ, ਮੋਟਰਸਾਈਕਲ ਜਿੱਤੇ,
ਹਾਂ ਹਾਂ।
ਸਹੀ ਗੱਲ ਆ।
ਭਾਵੇਂ ਪੰਦਰਾਂ ਵੀਹ ਜਿੱਦੇ ਮੋਟਰਸਾਈਕਲ ਜਿੱਤੀ ਹੈ, ਆਪਾਂ ਤਾਂ ਇੱਕ ਹੱਕ ਲੈਣਾ ਉਹ
ਹਾਂ
ਹੱਕ ਲੈ
ਤਾਂ ਗੱਲ ਹੋਰ ਹੈ।
ਲਿਆ ਦਾਂਗੇ।
ਪੰਜ ਚ ਇੱਕ ਤੇਰਾ
ਟਾਇਰ ਲੈ ਜੀ ਤੂੰ, ਟਾਇਰ
ਹੈਂ
ਨਾ ਨਾ
ਚੱਕਾ।
ਤੈਰ
ਮੋਟਰ ਨਹੀਂ ਦੇ
ਸੌਕਰ ਦੇ ਦੀ ਲਈ, ਸੌਕਰ ਲਈ।
ਐ ਨਹੀਂ, ਤੈਰ ਨਹੀਂ, ਉਹਨੇ ਕਿਤੇ
ਐ ਕਰੀ
ਕੁੜੀ ਹੈਗੀ ਤੇਰੇ?
ਉਹਨੇ ਕਿਤੇ ਗੱਡੀ ਬਣ ਜੂ ਨਾ ਮੂਰਤੀ ਯਾਰ।
ਕੁੜੀ ਹੈਗੀ ਉਹਦੇ, ਉਹਨੂੰ ਵਿਆਹ ਤੇ ਦੇ
ਵਿਆਹ ਤਾਂ ਹੋਇਆ ਨਹੀਂ ਕੁੜੀ ਦੇ ਲਈ ਕਿੱਥੇ ਹੋਊਗੀ
ਇਹਦਾ ਰਿਸ਼ਤਾ ਕਰਾ ਦੇ ਭਾਈ।
ਹੋਏਗਾ ਵਿਆਹ ਹੋਇਆ ਇਹ
ਵਿਆਹ ਨਾ ਕੁਛ ਇਹਦਾ ਉਹੀ ਕਹੀ ਨਾ
ਨਾ ਨਾ ਮੈਂ ਤਾਂ ਨਹੀਂ
ਮੇਰੀ ਗੱਲ ਤਾਂ ਸੁਣ।
ਕਿੱਥੇ ਹੋਊ ਇਹਦਾ ਛੜਾ ਹੀ ਇਹਦਾ ਇਹਦਾ
ਮੈਂ ਜੋ ਕਿਤੇ ਵਿਆਹ ਹੋਇਆ
ਖਾਲੀ ਹੈ ਕੰਮ ਮੇਰਾ, ਖਾਲੀ ਹੈ।
ਛੜਾ ਖਾਲੀ ਇਹਦਾ
ਕਾਲੀ
ਇਹਦਾ ਫੰਡਰ ਹੈ, ਫੰਡਰ ਹੈ ਇਹਦਾ,
ਡੋਲਾ।
ਤਾਲ ਤੇ
ਇਹਦਾ ਨਾ ਇਹਦਾ ਤਾਂ ਆਧਾਰ ਕਾਰਡ ਪੈਨ ਕਾਰਡ ਵੀ ਨਹੀਂ ਹੋਣਾ ਕੋਈ।
ਫੰਡਰ ਹੈ।
ਇਹਦਾ
ਸੱਚੂ ਨੇ ਤੈਨੂੰ ਕੀ ਪਤਾ
ਇਹਦਾ ਲਵਾਰਸਾ
ਉਹ ਵੀ ਬਾਬਾ ਯਾਰ,
ਹੋਰ ਕਾਲੂ ਦਾ ਭਗਤ ਹੈ ਇਹ,
ਬਾਬੇ ਬਣਿਆ
ਬਾਬਾ ਦੂਰ ਯਾਰ ਪੱਕਾ
ਸਾਡੇ ਪਿੰਡ ਵਾਲੇ ਕਾਲੂ ਦਾ ਭਗਤ ਹੈ।
ਬਾਬਾ ਕੁੱਲੀ ਦਾਸ ਹੈ ਇਹ,
ਹੈ। ਉਹ ਬਾਬਾ ਬੁੱਢੀ
ਬਾਬਾ ਪਿੱਠੂ ਦਾਸ ਹੈ।
ਗੋਗੋ ਦਾ ਸਾ
ਆ ਦੇ ਬਾਬਾ ਜੀ ਦਾ ਆਹ ਨੇ।
ਆ ਆ ਮੁੱਛਾਂ ਦੇ ਇੱਕ ਮੁੱਛਾਂ ਦੇ ਸਰਦਾਰ
ਸਿੰਘ ਨੇਗੇ
ਓਏ ਸੁਣਾ ਦੇ ਸ਼ੇਰ ਇੱਕ।
ਯਾਰ।
ਓਏ ਗੁਰਵੀਰ ਦੀ ਫੋਟੋ ਨਹੀਂ ਲਾ ਕੇ ਲਾਦੀ ਬਾਬਾ ਪਿੱਠੂ ਦਾ।
ਆ ਕਿੱਟ ਕਿਨੇ ਆਤੀ ਤੈਨੂੰ? ਕਿੱਟ ਕਿਨੇ ਆਤੀ ਦੀ ਆ ਕਿੱਟ
ਇਹ ਸਵਾੜਾ ਨੇ ਪਾਲੇ ਨਹੀਂ ਦਿੱਤੀ ਹੋਈ ਦਾ।
ਬਿੱਟੂ ਦੁਕਾਨ ਨੇ, ਬਿੱਟੂ ਨੇ ਦਿੱਤੀ ਦੀ, ਬਿੱਟੂ ਦੁਕਾਨ ਲੈਤੀ ਦੀ।
ਸੇਵਾ ਰਾਣੇ ਨੇ।
ਬਿੱਟੂ ਵੇਲੇ
ਸ਼ਾਮੀ ਹੋਈ ਜਾਣੇ ਹਲੇ ਤੱਕ ਦੇਖ ਲਾ। ਸੁਣਾ ਦੇ ਹੁਣ, ਐ ਕਰਕੇ ਖੜ ਗਿਆ।
ਯਾਰੀਆਂ ਦੇ
ਇੱਕ ਸ਼ੇਰ ਸੁਣਾ ਜਾ।
ਪਰ ਜਾ ਭਾਵੁਕ ਹੋ ਗਿਆ, ਭਾਵੁਕ।
ਚੁੱਪ।
ਕਹਿੰਦੇ ਦੁਨੀਆ ਤੇ ਲੱਖਾਂ ਬਿਰਛ ਹੋਏ ਜਿਨ੍ਹਾਂ ਦੀ ਥਾਂ ਥਾਂ ਤੇ ਸ਼ਾਇਦ ਇੱਕ ਦਸ਼ਮੇਸ਼ ਪਿਤਾ ਦੇ ਚਾਰ ਲਾਲ ਹੋਏ, ਜਿਨ੍ਹਾਂ ਦੀ ਕੁੱਲ ਦੁਨੀਆ ਦੇ ਸ਼ਾਇਦ ਤੇ ਦਸ਼ਮੇਸ਼ ਪਿਤਾ ਦੇ ਲਾਲਾਂ ਨੇ ਸਿੱਖੀ ਦਾ ਮਹਿਲ ਬਣਾਇਆ ਸੀ। ਹੱਸ ਹੱਸ ਕਈ ਬਾਰ ਕੇ ਪੈਰੀਆਂ ਪੈਰੀਆਂ ਜਾਣਨ ਨੂੰ ਇਸ ਦੁਨੀਆ ਦੇ ਲੋਕੋ ਉਹ ਨੇ ਨਿਸ਼ਾਨਾਂ ਨੂੰ ਫਿਰ ਵੀ ਸੂਬੇ ਦਾ ਦਿਲ ਘਬਰਾਇਆ ਤੇ ਦਸ਼ਮੇਸ਼ ਪਿਤਾ ਦੇ ਲਾਲਾਂ ਨੇ ਸਿੱਖੀ ਦਾ ਮਹਿਲ ਬਣਾਇਆ ਸੀ। ਆ ਜਿਹੜਾ ਬਿੱਟੂ ਦਾ ਤੇਰਾ ਨਾਮ ਲੈਣੇ ਕੋਈ ਗਲਤ ਹੈ?
ਕਿਹਨੂੰ ਕਹਿ ਗਿਆ ਇਹ?
ਭੱਜ ਗਿਆ ਉਹ, ਭੱਜ ਗਿਆ ਕੱਟ ਭੱਜ ਗਿਆ ਉਹਦੇ ਮਗਰ।
ਉਹ ਬੋਲੀ ਉਹ ਬੋਲੀ
ਬੋਲੀ ਵਾਲੇ ਭੱਜ ਗਿਆ, ਬੋਲੀ ਪਾ ਕੇ ਭੱਜ ਗਿਆ।
ਉਹ ਬੋਲੀ ਜਿਹੜੇ ਵਾਂਗ ਬੋਲੀ ਉਹਨੂੰ ਘੇਰੀ ਨਹੀਂ ਕਿਸੇ ਨੇ।
ਧਾਰਮਿਕ ਸ਼ੇਰ ਸੁਣਾ ਕੇ ਵਿੱਚ ਕੁਝ ਹੋਰ ਛੱਡ ਜੇ।
ਉਹ ਤੇ ਹੁਣ ਤੂੰ ਲਾਉਣੀ ਪਊ ਐ ਜੋ
ਹੁਣ ਵੀ ਬੁਲਾਉਣੀ।
ਮੈਂ ਯਾਰ bullet ਗੀਰ ਵਾਲੇ ਵਾਂਗੂ ਭੱਜਦਾ ਸੀਗਾ।
ਆ ਉਹਦੇ ਲਵੇ ਅਗਲੇ ਰੋਲਰ ਸਿੱਧੂ ਹੁੰਦਾ ਹੋਵੇ।
ਮੈਂ ਹੁਣ ਕੀ ਕਰਾਂ, ਬਣਾ ਕੇ ਤਾਂ ਮੈਂ ਹੀ ਲਿਆ ਯਾਰ।
ਸਪਾਂਸਰ ਦਾ ਏਸੀ ਦੀ।
ਆਦੀ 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 ਬਾਬਾ ਪਿੱਠੂ ਦਾਸ ਆ। ਬਾਬਾ ਪਿੱਠੂ ਦਾਸ।
ਜਿਹੜਾ ਨਾਮ ਪ੍ਰਕਾਸ਼ ਬਾਬਾ ਪਿੱਠੂ ਦਾਸ।
ਅਰੇ ਓਏ, ਇੱਧਰ ਵੜ ਗਏ।
ਤੂੰ ਡਿੱਗੂ।
ਫੋਨ ਫੜਾਉਣਾ ਦੀ ਪਹਿਲਾਂ ਉਹਨਾਂ ਨੂੰ। ਉਹ ਬੰਦੇ ਦੀ ਠੀਕ ਹੋ ਰਹੀ ਆ। ਓਏ, ਉੱਤੇ ਹੱਥ ਪਾ, ਉੱਤੇ ਉੱਤੇ।
ਬੱਬੂ ਤਾਂ ਨਹੀਂ ਆਉਂਦਾ ਹੈਗਾ।
ਉੱਤੇ ਹੱਥ ਪਾ ਲਾ ਉੱਤੇ। ਓਏ।
ਬੱਬੂ ਨਹੀਂ ਆਉਂਦਾ।
ਹਾਂ।
ਬਾਬਾ ਪਿੱਠੂ ਦਾ ਦੇਖੀ ਪੌੜੀਆਂ ਦੇ ਕਿਵੇਂ ਚੜਦਾ।
ਆ ਬਾਈ ਕਬੱਡੀ ਦੇ ਦੀਵਾਨੇ ਬੈਠੇ ਨੇ ਉੱਪਰ। ਗਰਾਊਂਡ ਦਿਖਾ, ਗਰਾਊਂਡ ਆ ਗਰਾਊਂਡ।
ਬਾਬਾ ਪਿੱਠੂ ਦਾਸ।
ਜੇ ਆਪਾਂ ਹੀ ਚਲਾ ਦਿਆ ਕਰੀਏ ਲਾਈਵ, ਉਰੋਂ ਦੇਖਿਓ ਸਾਹਮਣੇ ਵਾਲਾ ਕਿੰਨਾ ਸੋਹਣਾ ਬਣੂ।
ਦਾ ਕੱਪ ਲੈ ਕੇ ਆ ਗਿਆ ਰੋਮੀ ਦਾ ਸਨਮਾਨ ਅੱਜ।
ਮੇਲਾ ਘਰਾਚੋਂ ਦਾ।
ਢਾਬ ਦੇ ਤੌਰ ਤੇ ਜਾਣੀ ਜਾਂਦੀ ਰਹੀ ਹੈ। ਮਾਤਾ ਭਾਗ ਕੌਰ ਦੀ ਅਗਵਾਈ ਦੇ ਹੇਠ ਚਾਲੀ ਸਿੰਘਾਂ ਨੇ ਮੁਗਲਾਂ ਨਾਲ ਟੱਕਰ ਲੈਂਦੇ ਸ਼ਹਾਦਤ ਪ੍ਰਾਪਤ ਕੀਤੀ। ਸ਼ਹਿਰ ਦਾ ਨਾਮ ਮੁਕਤਸਰ ਸਾਹਿਬ ਪੈ ਗਿਆ।
ਇੱਕ ਮੇਰੀ ਬੇਨਤੀ ਹੈ ਪ੍ਰਬੰਧਕਾਂ ਦੇ ਵੱਲੋਂ, ਜਿਹੜੀ ਅਗਲੇ ਮੈਚ ਦੀਆਂ ਟੀਮਾਂ ਹੈ ਉਹਨਾਂ ਦੇ ਆਪਣੇ ਵਿਰੋਧੀ ਦੇ ਰੇਡਰਾਂ ਨੂੰ ਕਿਰਪਾ ਕਰਕੇ।
bullet ਆ ਗਿਆ ਸੀਮਾ ਵਾਲੀਆ ਲੱਗਣੀਆਂ ਗੱਲਾਂ ਨਜ਼ਾਰੇ ਮੇਰੇ ਮਿੱਤਰੋ। ਇਸ ਤੋਂ ਬਾਅਦ ਜਿਹੜਾ ਮੈਚ ਹੋਵੇਗਾ
ਸਾਲਾ ਬੱਬੂ ਦੀ ਡੈਂਸ।
ਕੋਈ ਨਹੀਂ, ਫੇਰ ਕੀ ਤੂੰ ਹੁਣ ਉਹਨੂੰ ਜਾ ਕੇ ਮਿਲਿਆ ਜਾਂ ਲੱਲੇ ਜਾ ਐ ਕੇ ਦੇਖ ਲੈ।
Bullet ਆਇਆ ਹੋਇਆ ਕਹਿੰਦੇ ਤਰਸੇਮ ਸਿੰਘ ਪੰਡਾਲ ਦਾ ਪੋਤਰਾ, ਕੁਲਦੀਪ ਸਿੰਘ ਪੰਡਾਲ ਦਾ ਪੁੱਤਰ ਇਸ ਵੇਲੇ ਤੇ
ਹਰਮਨ ਬਹੁਤ ਕਬੱਡੀ ਪਾ ਰਿਹਾ ਹੈ। ਆਹ ਦੁਨੀਆ ਦੇ ਵੱਡੇ ਰੇਡਰਾਂ ਦਾ ਨਾਮ ਹੈ। ਇੱਕ ਤਰੀਕ ਨੂੰ ਕਪੂਰਥਲੇ ਦਾ ਕਬੱਡੀ ਕੱਪ ਜਿੱਤ ਗਏ, ਬੱਲੇ ਬੱਲੇ ਕਰਵਾਈ ਹੋਈ ਹੈ। ਔਰ ਛੋਟਾ ਝਾੜੂ ਵਾਲਾ ਕਰਦਾ ਹੋਇਆ ਮੁਕਾਬਲਾ ਹਰਮਨ ਮੈਂ ਭਗਵਾਨ ਦੇ ਪਿੱਛੇ ਜਾ ਰਿਹਾ ਹੈ। ਹਰਮਨ ਗੋਲਕ ਵਰਸੀ ਘਰਾਚੋਂ।
ਖੜ ਜਾ, ਕੱਲ ਨੂੰ ਕੱਲਾ ਖੇਡਣ ਚੱਲਾਂਗੇ ਆਪਾਂ।
ਕੱਲ ਕੋਈ ਨਹੀਂ, ਕੋਈ ਚੱਕਰ ਨਹੀਂ ਮੰਨ ਤੂੰ।
ਹੈ
ਆ ਵੀਡੀਓ ਕਿਉਂ ਬਣਾ ਰਹੇ ਉਹਨਾਂ ਦੀ?
ਦੱਸ ਦੇ ਕਾ ਪਿੰਡ ਨੂੰ ਜਾ ਰਿਹਾ ਬਈ।
ਮੇਲੇ ਤੋਂ ਵਾਪਸੀ। ਚੰਡੋਲ ਵੀ ਖੜ ਗਏ ਨੇ, ਚੰਡੋਲ ਵਾਲੇ ਸੌਂ ਗਏ ਨੇ। ਆਹ ਕਹਿੰਦਾ ਮੈਂ, ਬਾਬਾ ਕਹਿੰਦਾ ਰਾਤ ਨੂੰ ਮੈਂ ਜਹਾਜ਼ ਉਡਾਊਂਗਾ ਪੂਰੀ bullet ਤੇ। ਵਾਹ ਕਿਆ ਸੀਨ!
ਉਹ ਦਿਖਾ ਮੂਹਰੋਂ ਸੜਕਾਂ, ਐ ਐਵੇਂ ਦਿਖਾ ਪਹਿਲਾਂ ਵਾਂਗੂ ਲਵੇ ਕਰਕੇ ਥੱਲੇ ਇੱਥੇ। ਹਮ, ਬੋਲ ਦੇ ਕੁਛ ਅੱਜ ਦਾ ਬਲੌਗ ਦੇਖ।
ਸੁੱਖੇ ਵਾਲੇ ਪਕੌੜੇ ਵੀ ਖਾ।
ਓਏ, ਇਹਨਾਂ ਨੇ ਖਾਦੇ ਨੇ ਬਈ, ਆਪਣੇ ਨਹੀਂ ਖਾਦੇ ਹੋਏ।
ਆਹ ਆਹ ਰੇੜੀ ਤੋਂ ਖਾਦੇ ਸੀ।
ਬਹੁਤ ਸੋਹਣਾ ਦਿਨ ਲੰਘਿਆ ਅੱਜ ਮੇਲਾ ਦੀ ਘਰਾਚੋਂ ਪਿੰਡ। ਦੇਖੋ ਸਾਡਾ ਸਾਰਾ ਬਲੌਗ ਵੀਰੇ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ।
ਹਜੇ ਮੁੱਕਿਆ ਨਹੀਂ, ਹਾਲੀਵੁੱਡ ਚ ਜਾਵਾਂਗੇ।
ਹਾਂ, ਹਾਲੀਵੁੱਡ ਚ ਜਾਵਾਂਗੇ, ਹਾਲੇ ਮੁੱਕਿਆ ਨਹੀਂ ਹੈਗਾ, ਦਿਖਾਵਾਂਗੇ ਉੱਥੇ ਤੁਹਾਨੂੰ ਰੰਗ ਦਾ।
ਸਿੱਧੂ ਮੂਸੇ ਵਾਲਾ ਐ
ਤਾਂ ਨੂੰ ਰੱਖ ਨੂੰ ਥੱਲੇ ਨੂੰ ਕਰ ਲੈਣਾ। ਹਾਂ ਹਾਂ, ਐ ਰੱਖਣਾ। ਅਕਬਰ ਉਹ ਅਕਬਰ ਉਹ ਕਰੀ ਆ, ਬਸ ਕੱਟ ਦੇ ਹੁਣ ਤਾਂ।
ਬਸ।